ਸਤਿ ਸ਼੍ਰੀ ਅਕਾਲ ਜੀ, Kapde.leeday collection and boutique ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਕਾਟਨ ਦੇ ਸੂਟ। ਹਾਂਜੀ, ਇਹ first all over printed suit ਹੈ ਤੇ ਇਸ ਦੇ ਸਾਰੇ ਅੱਗੇ ਪਿੱਛੇ ਸਕੈਲਪਿੰਗ ਕੀਤੀ ਹੈ, ਇਸ ਦੇ ਸਲੀਵਸ ਤੇ ਸਕੈਲਪਿੰਗ ਕੀਤੀ ਹੈ। ਇਹ ਇਸ ਦੇ ਨਾਲ ਪਟਿਆਲਾ ਸਲਵਾਰ ਤਿਆਰ ਕੀਤੀ ਹੈ, ਇਸ ਦੇ ਉੱਤੇ ਡਬਲ ਸਕੈਲਪਿੰਗ ਕੀਤੀ ਹੈ। ਇਹ ਸ਼ੇਡ ਇਸ ਪ੍ਰਿੰਟ ਦੇ ਵਿੱਚੋਂ ਸ਼ੇਡ ਲਏ ਹੈ ਤੇ ਇਸ ਦੇ ਨਾਲ ਮਸਲੀਨ ਦਾ ਦੁਪੱਟਾ ਤਿਆਰ ਕੀਤਾ ਹੈ। ਇਸ ਦੇ ਵੀ ਫੋਰ ਸਾਈਡਡ ਸਕੈਲਪਿੰਗ ਹੈ। ਬਾਕੀ ਤੁਸੀਂ ਇਹਦੇ ਨਾਲ ਦਾ ਸੇਮ ਸੂਟ ਕਰ ਤਿਆਰ ਕਰਵਾਉਣਾ ਚਾਹੁੰਦੇ, ਸੇਮ ਵੀ ਕਰਵਾ ਸਕਦੇ ਹੋ, ਜਾਂ ਸਾਡੇ ਚੈਨਲ ਤੋਂ ਹੋਰ ਕੋਈ ਸੂਟ ਦੇਖ ਕੇ, ਪ੍ਰਿੰਟ ਸੂਟ ਅਸੀਂ ਕਾਫੀ ਕਾਟਨ ਦੇ ਪਾਉਂਦੇ ਆ, ਦੇਖ ਕੇ ਤਿਆਰ ਕਰਵਾ ਸਕਦੇ ਹੋ। ਤੁਸੀਂ ਇਹਦੇ ਵਿੱਚ ਹੋਰ ਔਰਗੈਂਜ਼ਾ ਵਗੈਰਾ ਐਡ ਕਰਕੇ ਵੀ ਤੁਸੀਂ ਐਮਬ੍ਰੋਇਡਰੀ ਕਰਵਾ ਸਕਦੇ ਹੋ। ਹਾਂਜੀ, ਇਹ ਨੈਕਸਟ ਹੈ ਜੀ। ਇਹ ਪਸ਼ਮੀਨੇ ਦਾ ਏ ਲਾਈਨ ਸੂਟ ਤਿਆਰ ਹੋਇਆ ਹੈ। ਇਸ ਫਿਨਿਸ਼ਿੰਗ ਦਿੱਤੀ ਹੈ ਇਸ ਦੇ ਨਾਲ। ਇਸ ਦੇ ਸਾਰੇ ਫਰੰਟ ਤੇ ਸਾਰੇ ਫਰੰਟ ਤੇ ਐਮਬ੍ਰੋਇਡਰੀ ਹੈ। ਇਸ ਤੇ ਗਲੇ ਤੇ ਪੋਟਲੀ ਬਟਨ ਦਿੱਤੇ ਨੇ। ਇਸ ਦੇ ਸਲੀਵਸ ਬਹੁਤ ਸੋਹਣੀਆਂ, ਬਹੁਤ ਪਿਆਰੀਆਂ ਹੈਵੀ ਸਲੀਵਸ ਤਿਆਰ ਹੋਈਆਂ ਨੇ। ਬਾਕੀ ਇਸ ਸੂਟ ਨੂੰ ਤੁਸੀਂ ਕਿਸੇ ਹੋਰ ਫੈਬਰਿਕ ਤੇ ਜਾਂ ਕਿਸੇ ਹੋਰ ਕਲਰ 'ਚ ਕਸਟਮਾਈਜ਼ ਕਰਵਾਉਣਾ ਚਾਹੁੰਦੇ ਤੇ ਕਰਵਾ ਸਕਦੇ ਹੋ। ਹਾਂਜੀ, ਬਹੁਤ ਪਿਆਰਾ ਸੂਟ ਤਿਆਰ ਹੋਇਆ ਹੈ। ਇਸ ਦੇ ਨਾਲ ਬਾਟਮ ਹੈ। ਇਸ ਦੇ ਨਾਲ ਜੀ ਸਟ੍ਰੇਟ ਸਲਵਾਰ ਤਿਆਰ ਕੀਤੀ ਹੈ। ਇਹ ਸਲਵਾਰ ਤੇ ਐਮਬ੍ਰੋਇਡਰੀ ਹੈ। ਇਸ ਦੇ ਨਾਲ ਟਾਈ ਐਂਡ ਡਾਈ ਦਾ ਬਹੁਤ ਪਿਆਰਾ ਦੁਪੱਟਾ ਤਿਆਰ ਹੋਇਆ ਹੈ। ਹਾਂਜੀ, ਇਹ ਦੁਪੱਟਾ ਇਸ ਦੇ ਨਾਲ ਟਾਈ ਐਂਡ ਡਾਈ ਦਾ, ਇਸ ਦੇ ਉੱਪਰ ਵੀ ਫਿਨਿਸ਼ਿੰਗ ਹੈ। ਚਨੌਨ ਦਾ ਦੁਪੱਟਾ ਹੈ। ਬਾਕੀ ਜੇ ਤੁਸੀਂ ਇਹਨੂੰ ਕਿਸੇ ਹੋਰ ਕਲਰ 'ਚ ਜਾਂ ਕਿਸੇ ਹੋਰ ਫੈਬਰਿਕ 'ਚ, ਦੁਪੱਟੇ ਦਾ ਫੈਬਰਿਕ ਚੇਂਜ ਕਰਕੇ ਕਰਵਾਉਣਾ ਚਾਹੁੰਦੇ ਹੋ ਤੇ ਕਰਵਾ ਸਕਦੇ ਹੋ। ਆਰੀ ਵਰਕ ਦਾ ਸੂਟ ਹੈ। ਅੱਜ ਕੱਲ ਆਰੀ ਵਰਕ ਦਾ ਬਹੁਤ ਟ੍ਰੈਂਡ ਹੈ। ਬਹੁਤ ਸੋਹਣਾ ਸੂਟ ਤਿਆਰ ਹੋਇਆ ਹੈ। ਹਾਂਜੀ, ਨੈਕਸਟ ਇਹ ਜੀ ਕਰੇਪ ਦਾ ਸੂਟ ਤਿਆਰ ਹੋਇਆ ਹੈ। ਲੈਸ ਨਾਲ ਕਲੀਆਂ 'ਚ ਪੈਨਲ ਦਿੱਤੇ ਨੇ। ਬਹੁਤ ਸੋਹਣਾ ਮੈਚਿੰਗ ਸੂਟ ਤਿਆਰ ਹੋਇਆ ਹੈ। ਇਸ ਦੇ ਘੇਰੇ ਤੇ ਲੈਸ ਦਿੱਤੀ ਹੈ, ਅੱਗੇ ਪਿੱਛੇ ਕਲੀਆਂ 'ਚ ਪੈਨਲ ਨੇ ਲੈਸ ਨਾਲ, ਔਰ ਇਸ ਦੇ ਨਾਲ ਸਲੀਵਸ ਤਿਆਰ ਹੋਈਆਂ ਨੇ। ਇਸ ਦੇ ਨਾਲ ਸਟ੍ਰੇਟ ਸਲਵਾਰ ਤਿਆਰ ਹੋਈ ਹੈ। ਇਸ ਦੇ ਨਾਲ ਸਲਵਾਰ ਹੈ। ਬਹੁਤ ਪਿਆਰਾ ਵਰਕ ਹੈ, ਬਹੁਤ ਸੋਹਣਾ ਫਿਨਿਸ਼ਿੰਗ, ਬਹੁਤ ਫਿਨਿਸ਼ਿੰਗ ਤੁਸੀਂ ਆਪ ਚੈੱਕ ਕਰ ਸਕਦੇ ਹੋ। ਬਹੁਤ ਪਿਆਰੀ, ਬਹੁਤ ਸੋਹਣੀ ਬਾਟਮ ਤਿਆਰ ਹੋਈ ਹੈ। ਇਸ ਦੇ ਨਾਲ ਚਨੌਨ ਦਾ ਦੁਪੱਟਾ ਹੈ ਟਾਈ ਐਂਡ ਡਾਈ ਦਾ। ਸੂਟ ਨਾਲ ਦੀਆਂ ਲੇਸਿਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ।
ਹਾਂਜੀ, ਨੈਕਸਟ ਇਹ ਵੀ ਮੈਚਿੰਗ ਸੂਟ ਹੈ, ਮਲਟੀ ਸ਼ੇਡ ਔਰਗੈਂਜ਼ਾ ਦੀ ਲੈਸ ਨਾਲ। ਇਸ ਤੇ ਅੱਗੇ ਪਿੱਛੇ ਕਲੀਆਂ ਨੇ, ਪਿੱਛੇ ਵੀ ਇਹਦੇ ਕਲੀਆਂ ਦਿੱਤੀਆਂ ਹੋਈਆਂ ਨੇ ਅੱਗੇ। ਇਹ ਇਸ ਦਾ ਨੈਕ ਲਾਈਨ ਹੈ, ਇਹ ਇਸ ਦੇ ਸਲੀਵਸ ਨੇ। ਇਸ ਦੇ ਅੱਗੇ ਪਿੱਛੇ ਘੇਰੇ ਤੇ ਵੀ ਲੈਸ ਦਿੱਤੀ ਹੈ। ਇਸ ਦੇ ਨਾਲ ਸਟ੍ਰੇਟ ਸਲਵਾਰ ਤਿਆਰ ਕੀਤੀ ਹੈ ਲੈਸ ਨਾਲ ਔਰ ਐਮਬ੍ਰੋਇਡਰੀ ਨਾਲ, ਆਰੀ ਵਰਕ ਦਾ ਕੰਮ ਹੈ। ਇਸ ਦੇ ਨਾਲ ਬਰਬਰੀ ਦਾ ਦੁਪੱਟਾ ਤਿਆਰ ਕੀਤਾ ਹੈ। ਇਹ ਬਰਬਰੀ ਦਾ ਦੁਪੱਟਾ ਹੈ। ਦੁਪੱਟੇ ਦੇ ਵੀ ਚਾਰੋਂ ਕੋਨਿਆਂ ਦੇ ਵਿੱਚ ਇਸ ਦੇ ਐਮਬ੍ਰੋਇਡਰੀ ਹੈ, ਬਾਕੀ ਚਾਰੋਂ ਤਰਫ ਸਕੈਲਪਿੰਗ ਹੈ। ਇਹਨਾਂ ਚੋਂ ਕੋਈ ਵੀ ਸੂਟ ਤੁਸੀਂ ਤਿਆਰ ਕਰਵਾਉਣਾ ਹੈ ਤਾਂ ਇਸ ਦੇ ਨਾਲ ਦੇ ਸੇਮ ਪ੍ਰਿੰਟ ਦਾ ਤਿਆਰ ਕਰਵਾਉਣਾ ਹੈ, ਸੇਮ ਤਿਆਰ ਹੋ ਜਾਏਗਾ। ਇਹਨਾਂ ਚੋਂ ਕੋਈ ਵੀ ਤੁਸੀਂ ਕਿਸੇ ਹੋਰ ਪ੍ਰਿੰਟ 'ਚ ਸੂਟ ਤਿਆਰ ਕਰਵਾਉਣਾ ਹੈ ਤਾਂ ਤਿਆਰ ਕਰਵਾ ਸਕਦੇ ਹੋ ਜੀ। ਇਹ ਸਾਟਨ ਦਾ ਸੂਟ ਹੈ, ਇਸ ਦੀ ਸ਼ਰਟ ਸਾਟਨ ਦੀ ਹੈ, ਕਰੇਪ ਦੀ ਸਲਵਾਰ ਹੈ ਨਾਲ। ਸੇਮ ਪ੍ਰਿੰਟ 'ਚ ਸੇਮ ਸੂਟ ਵੀ ਤਿਆਰ ਹੋ ਸਕਦਾ ਹੈ ਜਾਂ ਤੁਸੀਂ ਕਿਸੇ ਅਲੱਗ ਪ੍ਰਿੰਟ 'ਚ ਤਿਆਰ ਕਰਵਾਉਣਾ ਤਾਂ ਅਲੱਗ 'ਚ ਵੀ ਹੋ ਜਾਏਗਾ। ਬਾਕੀ ਸਾਡੀ ਵੀਡੀਓਜ਼ ਵੇਖਣ ਲਈ thank you. ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਸੋਹਣੇ ਸੋਹਣੇ ਸੂਟ ਤੁਹਾਡੇ ਤੱਕ ਪਹੁੰਚ ਸਕਣ। Thank you.